ਸੋ ਦਰਸ਼ਕੋ, ਹੁਣ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਸਾਡੇ ਨਾਲ ਨੇ ਸੰਤ ਬਾਬਾ ਕ੍ਰਿਸ਼ਨਾ ਚਹੇੜੂ ਵਾਲੇ ਜੀ, ਜਿਨ੍ਹਾਂ ਨੇ ਅੱਜ ਸ਼ਹਿਰ ਸਰਦੂਲਗੜ੍ਹ ਦੇ ਵਿੱਚ ਗੁਰਦੁਆਰਾ ਰਵਿਦਾਸ ਗੁਰਦੁਆਰਾ ਦਾ ਉਦਘਾਟਨ ਕੀਤਾ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਮਹਾਰਾਜ।
ਬਾਬਾ ਜੀ, ਅੱਜ ਤੁਸੀਂ ਸ਼ਹਿਰ ਸਰਦੂਲਗੜ੍ਹ ਦੇ ਵਿੱਚ ਗੁਰੂ ਰਵਿਦਾਸ ਗੁਰਦੁਆਰਾ ਦਾ ਉਦਘਾਟਨ ਕੀਤਾ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਨੀਚ ਹੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨ ਡਰੈ। ਗੁਰੂ ਮਹਾਰਾਜ ਜੀ ਨੇ 14ਵੀਂ ਸਦੀ 'ਚ ਆ ਕੇ ਸਮੁੱਚੇ ਵਿਸ਼ਵ ਲਈ ਮਾਨਵਤਾ ਦਾ, ਸਾਂਝੀਵਾਲਤਾ ਦਾ ਸਦ ਉਪਦੇਸ਼ ਦਿੱਤਾ। ਜਿਹੜੇ ਲੋਕ ਛੰਨਾ ਢਾਰਿਆਂ, ਛਪਰੀਆਂ ਤੇ ਕੁੱਲੀਆਂ 'ਚ ਰਹਿਣ ਵਾਲੇ ਸਨ, ਸਤਿਗੁਰ ਦੀ ਕਿਰਪਾ ਦੇ ਨਾਲ ਉਹ ਦਿਨ ਦੂਰ ਨਹੀਂ ਜਦੋਂ ਇਹ ਸ਼ਾਹੀ ਇਮਾਰਤਾਂ 'ਚ, ਸ਼ਾਹੀ ਮਹਿਲਾਂ 'ਚ ਤੇ ਆਪਣੇ ਗੁਰੂ ਘਰਾਂ ਦੇ ਵਿੱਚ ਗੁਰਬਾਣੀ ਦਾ ਨਿੱਘਾ ਆਨੰਦ ਮਾਣਨਗੇ ਤੇ ਸਾਰਿਆਂ ਨੂੰ ਸਾਂਝੀਵਾਲਤਾ ਦਾ ਸਦ ਉਪਦੇਸ਼ ਦੇਣਗੇ। ਏਕੋ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ, ਦੂਜਾ ਕਾਹੇ ਸਿਮਰੀਐ ਜੋ ਜੰਮੇ ਤੇ ਮਰ ਜਾਏ। ਭਾਵ ਸਾਂਝੀਵਾਲਤਾ ਦਾ ਸਦ ਉਪਦੇਸ਼ ਦੇਣਗੇ, ਬੇਗਮਪੁਰੇ ਦਾ ਸੰਦੇਸ਼ ਦੇਣਗੇ ਔਰ ਏਕਤਾ ਦਾ ਸੰਦੇਸ਼ ਦੇਣਗੇ। ਇਹ ਅੱਜ ਸਰਦੂਲਗੜ੍ਹ ਦੀ ਸੰਗਤ ਔਰ ਇਸ ਇਲਾਕੇ ਦੇ ਵਿੱਚ ਬੜੇ ਪਿਆਰ, ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਅੱਜ ਦੇ ਇਹਨਾਂ ਸਮਾਗਮਾਂ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਸੰਗਤਾਂ ਆਨੰਦ ਮਾਣਨਗੀਆਂ। ਪ੍ਰਿੰਟ ਮੀਡੀਆ ਔਰ ਇਲੈਕਟ੍ਰੋਨਿਕ ਮੀਡੀਆ, ਆਪ ਜੀ ਦਾ ਕੋਟਨ ਕੋਟ ਧੰਨਵਾਦ। ਤੁਸੀਂ ਇਸ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਰਾਹੀਂ ਤੁਸੀਂ ਅੱਜ ਦੀ ਜਿਹੜੀ ਸੰਗਤ ਦਾ ਜਿਹੜਾ ਜੋ ਵੀ ਠਾਠਾਂ ਮਾਰਦਾ ਇਕੱਠ ਹੈ, ਜੋ ਉਹਨਾਂ ਦੇ ਦਿਲਾਂ ਦੇ ਵਿੱਚ ਸ਼ਰਧਾ ਭਾਵਨਾ ਤੇ ਚਾਅ ਲਾਡ ਹੈ, ਉਹ ਤੁਸੀਂ ਜਨ ਜਨ ਤੱਕ ਪਹੁੰਚਾਉਂਗੇ। ਤੁਸੀਂ ਬਹੁਤ ਬਹੁਤ ਵਧਾਈ ਦੇ ਪਾਤਰ ਆ। ਆਪ ਜੀ ਨੂੰ ਸਤਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਰੱਖੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੀ ਦਾਤ ਬਖਸ਼ਿਸ਼ ਕਰੇ।
ਬਾਬਾ ਜੀ, ਅੱਜ ਕੱਲ੍ਹ ਸਮਾਜ ਦੀ ਗੱਲ ਕਰੀਏ, ਸਮਾਜ ਦੇ ਵਿੱਚ ਨਿੱਕੀ ਨਿੱਕੀਆਂ ਗੱਲਾਂ ਨੂੰ ਲੈ ਕੇ ਅੱਜ ਕੱਲ੍ਹ ਲੋਕ ਨੇ ਧਰਮ ਦੇ ਨਾਂ ਤੇ ਆਪਸ 'ਚ ਲੜ ਝਗੜ ਰਹੇ ਨੇ। ਉਹਨਾਂ ਲੜਾਈ ਝਗੜੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੇ ਸਮਾਜ ਦੇ ਲੋਕ ਨੇ ਇੱਦਾਂ ਦੀਆਂ ਬੁਰਾਈਆਂ ਕਰਦੇ ਨੇ ਧਰਮ ਦੇ ਨਾਂ ਤੇ, ਹੈ ਨਾ?
ਇਹ ਅਗਿਆਨਤਾ ਦੇ ਕਾਰਨ ਸਾਰਾ ਕੁਝ ਹੁੰਦਾ। ਗੁਰੂ ਲੋਕਾਂ ਨੇ ਸਾਰਿਆਂ ਨੂੰ ਮਧੂ ਮੱਖੀ ਦੀ ਤਰ੍ਹਾਂ ਸਾਰਿਆਂ ਨੂੰ ਏਕਤਾ ਦੀ ਲੜੀ 'ਚ ਪਰੋਣ ਲਈ ਬੜੇ ਅੱਛੇ ਔਰ ਉੱਦਮ ਉਪਰਾਲੇ ਤੇ ਸਾਂਝੀਵਾਲਤਾ ਦਾ ਜੋ ਸਦ ਉਪਦੇਸ਼ ਦਿੱਤਾ, ਸਤ ਸੰਗਤ ਮਿਲ ਰਹੀਐ ਮਾਧੋ, ਜੈਸੇ ਮਧੁਪ ਮਖੀਰਾ। ਭਾਵ ਗੁਰੂ ਲੋਕਾਂ ਨੇ ਤਾਂ ਇਕੱਠੇ ਹੋ ਕੇ ਸਤਸੰਗ ਦੇ ਵਿੱਚ ਜੁੜਨ ਲਈ ਤੇ ਸਾਰਿਆਂ ਨੂੰ ਸਦ ਉਪਦੇਸ਼ ਜਿਹੜੇ ਬਖਸ਼ਿਸ਼ ਕੀਤੇ ਨੇ। ਠੀਕ ਆ, ਕੁਝ ਇਹੋ ਜਿਹੇ ਪ੍ਰਾਣੀ ਹੁੰਦੇ ਨੇ ਜਿਨ੍ਹਾਂ ਦੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਅਗਿਆਨਤਾ ਦੇ ਕਾਰਨ ਔਰ ਜਿਨ੍ਹਾਂ ਦੇ ਇਹ ਰਸਤੇ ਭਟਕ ਜਾਂਦੇ ਨੇ। ਤੁਸੀਂ ਵੀ ਅਰਦਾਸ ਕਰੋ, ਅਸੀਂ ਵੀ ਅਰਦਾਸ ਕਰੀਏ ਕਿ ਉਹਨਾਂ ਨੂੰ ਵੀ ਸੁਮੱਤ ਆਵੇ, ਉਹ ਵੀ ਗੁਰੂ ਦੇ ਲੜ ਲੱਗ ਕੇ ਔਰ ਗੁਰੂ ਦੀ ਬਾਣੀ ਨਾਲ ਲੜ ਲੱਗ ਕੇ ਔਰ ਉਹਨਾਂ ਨੂੰ ਵੀ ਕੋਈ ਪ੍ਰਕਾਸ਼ ਅਤੇ ਗਿਆਨ ਤੇ ਸੁਮੱਤ ਅਤੇ ਸੋਝੀ ਆ ਜਾਏ। ਕੋਈ ਗੱਲ ਨਹੀਂ।
ਬਾਬਾ ਜੀ, ਅੱਜ ਸਾਡੇ ਚੈਨਲ ਦੇ ਜ਼ਰੀਏ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ? ਅੱਜ ਸਪੈਸ਼ਲ ਤੁਸੀਂ ਸ਼ਹਿਰ sardulgarh ਦੇ ਵਿੱਚ ਆਏ ਹੋ, ਹਨਾ, ਕੀ ਮੈਸੇਜ ਦੇਣਾ ਚਾਹੋਗੇ ਸਾਡੇ ਚੈਨਲ ਦੇ ਜ਼ਰੀਏ?
ਬਸ ਇਹੀ ਆ ਵੀ ਅਗਿਆਨਤਾ 'ਚੋਂ ਬਚੋ, ਸ਼ਰਾਬਾਂ ਕਬਾਬਾਂ 'ਚੋਂ ਬਚੋ, ਅੰਧ ਵਿਸ਼ਵਾਸ 'ਚੋਂ ਬਚੋ, ਅਗਿਆਨਤਾ 'ਚੋਂ ਬਚੋ, ਜਾਦੂ ਟੂਣੇ ਧਾਗੇ ਤਵੀਤਾਂ 'ਚੋਂ ਬਚੋ। ਬਸ ਇਹੀ ਆ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ।
ਧੰਨਵਾਦ ਬਾਬਾ ਜੀ।
ਠੀਕ ਹੈ, ਜੈ ਭੀਮ, ਜੈ ਭਾਰਤ, ਜੈ ਗੁਰੂ।